ਉਹ ਯਾਰ ਮਾੜਾ ਜਿਹਾ ਪਿੱਛੇ ਮੈਂ ਯਾਰ ਵੇਖ ਲੈਣਾ। ਭੈਣ ਜੀ, ਤੁਸੀਂ ਇੱਧਰ ਆਓ।
ਹਾਂ ਸਰ।
ਇੱਕ ਮਿੰਟ ਸਰ, ਦੇਖੋ ਤੁਹਾਡੇ ਸਰ ਇੱਧਰ।
ਬਹੁਤ ਵਧੀਆ, ਪੜ੍ਹਨਾ ਸਾਰਿਆਂ ਨੂੰ, ਠੀਕ ਹੈ, ਪੜ੍ਹਾਈ ਬਹੁਤ ਵਧੀਆ। ਵੋਟਾਂ ਮੰਗ ਰਹੇ ਸੀਗੇ ਉੱਨੀ ਵੀਹ ਦੇ ਵਿੱਚ, ਇੱਕੀ ਦੇ ਵਿੱਚ। ਉਸ ਸਮੇਂ ਅਸੀਂ ਇਹ ਗੱਲ ਤੁਹਾਨੂੰ ਕਹਿੰਦੇ ਸੀਗੇ, ਸਾਡੇ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਇੱਥੇ ਮੀਟਿੰਗ ਕੀਤੀ ਸੀਗੀ, ਘਰ ਘਰ ਜਾਂਦੇ ਸੀਗੇ। ਪਰਿਵਾਰਾਂ ਦੇ ਫ੍ਰੀ ਇਲਾਜ ਵਾਸਤੇ ਮੁਹੱਲਾ ਕਲੀਨਿਕ ਬਣਾਵਾਂਗੇ। ਪੰਜਾਬ 'ਚ ਇੱਕ ਸੌ ਨੌ ਸੌ ਜਿਹੜੇ ਉਹ।
ਠੀਕ ਹੈ ਜੀ।
ਮੈਮ, ਨਾਲ ਆ ਜਾਓ। ਸਟਾਫ ਨਾਲ ਆ ਜਾਓ ਪਲੀਜ਼। ਮੈਮ, ਸਟਾਫ ਨਾਲ ਆ ਜਾਓ ਸਾਰੇ। ਆ ਜਾਓ, ਆ ਜਾਓ ਸਾਰੇ, ਆ ਜਾਓ ਅੱਗੇ। ਬੱਚੇ ਨਾਲ ਹੋ ਜਾਓ ਬੇਟਾ, ਬੇਟਾ ਨਾਲ ਹੋ ਜਾਓ। ਕੀ ਕਰਦੇ ਹੋ? ਨਾਲ ਹੋ ਜਾਓ ਬੱਚੇ, ਸਾਰੇ ਨਾਲ ਆ ਜਾਓ, ਸੈਂਟਰ 'ਚ ਆ ਜਾਓ ਬੱਚੇ, ਵਿਚਕਾਰ ਹੋ ਜਾਓ। ਭਾਜੀ, ਇੱਕ ਮਿੰਟ, ਇੱਕ ਮਿੰਟ, ਸਟਾਫ ਨੂੰ ਕਰ ਲੈਣ ਦਿਓ, ਸਟਾਫ ਨੂੰ ਕਰ ਲੈਣ ਦਿਓ। ਭਾਜੀ, ਪਿੱਛੇ ਹੋ ਜਾਓ।
ਕ੍ਰਾਂਤੀ ਤਹਿਤ ਜਿੰਨੇ ਵੀ ਸਕੂਲਾਂ ਵਿੱਚ ਫ੍ਰੀ ਸਮੇਂ ਦੀ ਲਾਈਟਾਂ ਲੱਗੀਆਂ, ਉਹਨਾਂ ਦੇ ਉਦਘਾਟਨ ਸਮਾਰੋਹ ਕਰਨ ਲਈ ਉਚੇਚੇ ਤੌਰ ਤੇ ਜਿਹੜੇ ਆਪਣੇ ਹਲਕੇ ਦੇ ਕੈਬਨਿਟ ਮੰਤਰੀ, ਜਦੋਂ ਦੀ ਸਰਕਾਰ ਆਈ ਆ ਤੇ ਜਿੰਨੇ ਪੰਜਾਬ ਦੇ ਸਕੂਲ ਆ, ਤੁਸੀਂ ਵੇਖਿਆ ਕਿ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਜਿੱਥੇ ਜਿੱਥੇ ਵੀ ਜਿਹੜੀ ਚੀਜ਼ ਦੀ ਲੋੜ ਸੀ, ਬਿਲਡਿੰਗ ਦੀ ਜਾਂ ਚਾਰ ਦੀਵਾਰੀ ਦੀ, ਬੱਚਿਆਂ ਦੇ ਵਾਸ਼ਰੂਮ ਦੀ, ਬਾਥਰੂਮ ਦੀ।
ਭਾਜੀ ਪਿੱਛੇ।
ਸਰਪੰਚ ਸਾਹਿਬ ਨੂੰ ਬੁਲਾਓ ਨਾਲ, ਅੱਗੇ ਆ ਜਾਓ, ਆ ਜਾਓ, ਆ ਜਾਓ ਅੱਗੇ। ਵਾਈਡ ਐਂਗਲ ਲਾ ਲਓ, ਵਾਈਡ ਲਾ ਲਓ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਉਹਦੇ ਬੈਠੇ ਰਹੋ। ਚਲੋ ਡੈਡੀ। ਭਾਜੀ, ਇੱਧਰ ਵੇਖੋ ਸਾਰੇ।
ਪਿੱਛੇ ਇੱਧਰ ਪਾਇਆ ਭਾਈ।
ਪੈਂਦੀ ਆ ਤੇ ਇੰਨੀਆਂ ਮਾਰਾਂ ਦੇ ਬਾਵਜੂਦ ਵੀ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮਾਨਯੋਗ ਮੁੱਖ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਜੀ ਬੈਂਸ, ਸਾਡੇ ਮਾਨਯੋਗ ਸਾਡੇ ਹਲਕੇ ਦੇ ਮਾਨ, ਸਾਡੇ ਹਲਕੇ ਦੇ ਵਜ਼ੀਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦੇ ਮੈਂ ਜਥਾ ਨੂੰ ਸਿੱਧਾ ਕਰਦਾ।
ਅੱਜ ਆਪਾਂ ਬਾਰਡਰ ਦੇ ਉੱਤੇ ਰਾਜ ਸਿੱਖ ਬਰਾਦਰੀ ਦੇ ਪਿੰਡਾਂ 'ਚ ਅਹ ਤੇੜਾ ਰਾਜਪੂਤਾਂ, ਭੂਤਨਪੁਰਾ, ਇਸ ਵੇਲੇ ਆਪਾਂ ਬੱਲਲੱਭੇ ਦਰਿਆ ਪਿੰਡ ਦੇ ਵਿੱਚ ਹਾਂ। ਸਕੂਲਾਂ ਨੂੰ ਇੱਥੇ ਬਹੁਤ ਵੱਡੀਆਂ ਗ੍ਰਾਂਟਾਂ ਦਿੱਤੀਆਂ ਸੀਗੀਆਂ, ਉਹਨਾਂ ਸਕੂਲਾਂ ਦੀਆਂ ਬਿਲਡਿੰਗਾਂ ਦਾ ਉਦਘਾਟਨ ਕੀਤਾ। ਜਿਹੜਾ ਕੁਝ ਕੰਮ ਰਹਿੰਦਾ ਉਹ ਵੀ ਕਰਨ ਦਾ ਜਿਹੜਾ ਆਪਾਂ ਫੈਸਲਾ ਕੀਤਾ ਔਰ ਜਲਦੀ ਜਿਹੜਾ ਬਾਰਡਰ ਦੇ ਉੱਤੇ ਸਕੂਲ ਨੇ, ਇਹਨਾਂ ਦੀ ਸਾਰਿਆਂ ਦੀ ਨੁਹਾਰ ਜਿਹੜੀ ਆ ਬਦਲ ਜਾਊਗੀ ਔਰ ਬਾਰਡਰ ਦੇ ਲੋਕਾਂ ਨੂੰ ਪੜ੍ਹਾਈ ਦੀ ਸਹੂਲਤ ਦੇ ਕੇ ਮਾਨ ਸਾਹਿਬ ਨੇ, ਮਾਨ ਸਾਹਿਬ ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਬਾਰਡਰ ਦੇ ਸਕੂਲਾਂ ਨੂੰ ਇੰਨੇ ਪੈਸੇ ਦਿੱਤੇ ਆ। ਤੇੜਾ ਰਾਜਪੂਤਾਂ ਨੂੰ ਬਹੁਤ ਪੈਸੇ ਦਿੱਤੇ ਆ, ਭੂਤਨਪੁਰੇ ਨੂੰ ਦਿੱਤੇ ਆ, ਇੱਥੇ ਦਿੱਤੇ ਆ। ਸੋ ਮੈਂ ਸਮਝਦਾ ਕਿ ਇਹਦੇ ਨਾਲ ਬਾਰਡਰ ਦਾ ਜਿਹੜਾ ਏਰੀਆ ਪੜ੍ਹਾਈ ਤੋਂ ਵਾਂਝਾ ਸੀਗਾ, ਉਹ ਮਤਲਬ ਪੂਰਾ ਕਾਫੀ ਕਵਰ ਹੋ ਜਾਊ।
ਪੰਜਾਬ 'ਚ ਪਹਿਲੀ ਵਾਰ ਸਿੱਖਿਆ ਕ੍ਰਾਂਤੀ ਤਹਿਤ ਇਹ ਉਦਘਾਟਨ ਦੇਖਣ ਨੂੰ ਮਿਲ ਰਿਹਾ ਨੇ, ਇਨਫਰਾਸਟ੍ਰਕਚਰ ਜਿਹੜਾ ਸਕੂਲਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਨਹੀਂ ਜੀ, ਵੇਖੋ ਕਿੰਨੇ ਲੋਕ ਆਉਂਦੇ ਸਕੂਲਾਂ ਦੀ। ਜਿੰਨੇ ਚਿਰ ਤੱਕ ਅਪਗ੍ਰੇਡੇਸ਼ਨ ਨਹੀਂ ਹੁੰਦੀ, ਜਿੰਨੇ ਚਿਰ ਸਕੂਲਾਂ ਦੀ ਬਿਲਡਿੰਗ ਨਹੀਂ ਬਣਦੀ, ਸਕੂਲਾਂ ਦੇ ਕਲਾਸਰੂਮ ਨਹੀਂ ਬਣਦੇ, ਬਾਥਰੂਮ ਨਹੀਂ ਬਣਦੇ, ਫਰਨੀਚਰ ਨਹੀਂ ਆਉਂਦਾ, ਪ੍ਰੋਜੈਕਟਰ ਨਹੀਂ ਆਉਂਦੇ, ਲੈਬਾਂ ਨਹੀਂ ਆਉਂਦੀਆਂ, ਓਨਾ ਚਿਰ ਤੱਕ ਕਾਹਦੇ ਸਕੂਲ ਆ? ਉਹ ਸਾਰੇ ਸਮਾਨ ਆਪਾਂ ਪੂਰੇ।